ਹੈਲੋ, ਸਤਿ ਸ੍ਰੀ ਅਕਾਲ ਮੇਰੀ YouTube family. ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਮੇਰੇ ਭੈਣ ਭਾਈ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਲਓ ਜੀ, ਆਪਾਂ ਬਣਾ ਰਹੇ ਜੀ ਆਲੂ ਬੜੀਆਂ ਦੀ ਸਬਜ਼ੀ। ਤੇ ਲਓ ਜੀ, ਕਰੀਏ ਤਿਆਰੀ। ਠੀਕ ਹੈ ਜੀ। ਲਓ ਜੀ, ਮਸਾਲੇ ਨੇ ਛੱਡਤਾ ਤੇਲ। ਠੀਕ ਹੈ ਜੀ, ਹੁਣ ਪਾ ਦਿੰਦੇ ਆਪਾਂ ਬੜੀਆਂ। ਬੜੀਆਂ ਪਾ ਦਿੰਦੇ ਆ ਜੀ। ਫਿਰ ਪਾਵਾਂਗੇ ਜੀ ਆਪਾਂ ਆਲੂ। ਆਲੂ ਆਪਾਂ ਨਾ ਬਸ ਉਹ ਨਹੀਂ ਕਰਦੇ, ਫੇਂਦੇ ਨਹੀਂ ਆਲੂ। ਠੀਕ ਹੈ ਜੀ, ਮੈਚ ਨਹੀਂ ਕਰਦੇ। ਠੀਕ ਹੈ ਜੀ, ਉਬਾਲੇ ਹੋਏ ਆਲੂ ਆ ਜੀ ਆਪਣੇ, ਥੋੜ੍ਹੇ ਥੋੜ੍ਹੇ ਉਹ ਕਰਾਂਗੇ ਜੀ ਆਪਾਂ। ਕਰ ਦਿੰਦੇ, ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਪਾਣੀ। ਠੀਕ ਹੈ ਜੀ, ਤੇ ਪਾਣੀ ਪਾ ਦਈਏ ਜੀ। ਲਓ ਜੀ, ਲਓ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ। ਠੀਕ ਹੈ ਜੀ, ਇੱਥੇ ਆਪਾਂ ਰੋਟੀ ਬਣਾ ਲਈ ਜੀ ਤੇ ਰੋਟੀ, ਠੀਕ ਹੈ ਜੀ, ਤੇ ਸਬਜ਼ੀ ਆਪਣੀ ਬਣ ਕੇ ਹੋ ਗਈ ਤਿਆਰ, ਠੀਕ ਹੈ ਜੀ।